ਉਲਟਾ ਚੋਰ ਕੋਤਵਾਲ ਕੋ ਡਾਂਟੇ, ਇਹ ਸੁਣੀ ਸੀ ਗੱਲ, ਪਰ ਹੁਣ ਦੇਖਣ ਨੂੰ ਮਿਲ ਰਹੀ ਆ। Arvind Kajriwal ਜੀ ਜੋ ਕਿ ਕੱਟੜ ਬੇਈਮਾਨ, ਜਿਹੜੇ ਕਿ ਕੱਟੜ ਕਰਪਟ, ਕੱਟੜ ਲੁਟੇਰੇ ਮੰਨੇ ਜਾਂਦੇ ਨੇ, ਉਹ ਹੁਣ ਕਹਿ ਰਹੇ ਆ ਕਿ ਮੈਂ ਪ੍ਰੋਟੈਸਟ ਕਰਨਾ ਹੈ। ਪ੍ਰੋਟੈਸਟ ਕਾਹਦਾ ਕਰਨਾ ਹੈ? ਕਿ ਈਡੀ ਮੈਨੂੰ ਕਰਪਸ਼ਨ ਦੇ ਚਾਰਜਿਸ ਅੰਦਰ ਕਿਉਂ ਬੁਲਾ ਰਹੀ ਆ, ਇਸ ਕਰਕੇ ਮੈਂ ਬੀਜੇਪੀ ਦੇ ਖਿਲਾਫ ਜਾ ਕੇ ਵਿਰੋਧ ਕਰੂੰਗਾ। ਫਿਰ ਕਹਿੰਦਾ ਬੀਜੇਪੀ ਡਰੀ ਹੋਈ ਹੈ, ਬੀਜੇਪੀ ਡਰੀ ਹੋਈ ਹੈ। ਭਰਾ, ਅਸੀਂ ਤੇ ਬਿਲਕੁਲ ਡਰੇ ਹੋਏ ਆ। ਐਡੇ ਕਰਪਟ ਬੰਦੇ ਤੋਂ ਡਰਨਾ ਚਾਹੀਦਾ, ਐਡੇ ਬੇਈਮਾਨ ਬੰਦੇ ਤੋਂ ਡਰਨਾ ਚਾਹੀਦਾ, ਐਡੇ ਲੁਟੇਰੇ ਤੋਂ ਹਰੇਕ ਨੂੰ ਡਰਨਾ ਚਾਹੀਦਾ। ਮੈਂ ਤੇ ਸਭ ਦੇਸ਼ ਵਾਸੀਆਂ ਨੂੰ ਕਹਿੰਦਾ ਏ, ਇਹਨਾਂ ਲੁਟੇਰਿਆਂ ਤੋਂ, ਇਹਨਾਂ ਬੇਈਮਾਨਾਂ ਤੋਂ, ਇਹਨਾਂ ਕਰਪਟ ਲੋਕਾਂ ਤੋਂ ਡਰੋ, ਕਿਉਂਕਿ ਇਹਨਾਂ ਨੇ ਤਾਂ ਸਾਰੇ ਡਰ ਖੌਫ ਲਾਤੇ ਨੇ। Arvind Kajriwal ਜੀ ਕਿਉਂ ਭੱਜ ਰਹੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਹੇਮੰਤ ਸੋਰੇਨ ਵਰਗੂ ਪਹਿਲਾਂ ਉਹਨਾਂ ਨੇ ਵੀ ਬੜੀ ਭੱਜਣ ਦੀ ਕੋਸ਼ਿਸ਼ ਕੀਤੀ। ਹੇਮੰਤ ਸੋਰੇਨ ਜੀ ਨੇ ਆਖਰ 'ਚ ਖੁਦ ਰਿਜ਼ਾਈਨ ਕੀਤਾ, ਕਿਸੇ ਨੇ ਕਿਹਾ ਨਹੀਂ, ਕਿਉਂਕਿ ਪਤਾ ਸੀ ਸਬੂਤ ਇੰਨੇ ਪੁਖਤਾ ਹੈ, ਬਚ ਨਹੀਂ ਸਕਦਾ। Arvind Kajriwal ਜੀ ਨੂੰ ਪਤਾ ਹੈ, ਉਹ ਇੱਕ ਕਮਿਸ਼ਨਰ ਰਹੇ ਨੇ ਇਨਕਮ ਟੈਕਸ ਦੇ, ਭਾਵੇਂ ਐਡੀਸ਼ਨਲ ਹੀ ਰਹੇ ਹੋਣ, ਪਰ ਉਹ ਇਹ ਜਾਣਦੇ ਨੇ ਕਿ ਮਨੀਸ਼ ਸਿਸੋਦੀਆ ਜੀ ਦੇ ਖਿਲਾਫ, ਸੰਜੇ ਸਿੰਘ ਜੀ ਦੇ ਖਿਲਾਫ ਜਿਹੜੇ ਕੋਰਟ 'ਚ ਪੁਖਤਾ ਸਬੂਤ ਦਿੱਤੇ ਗਏ, ਮਨੀ ਟ੍ਰੇਲ ਕਰੋੜਾਂ ਰੁਪਏ ਦੀ ਦਿੱਤੀ ਗਈ, ਉਹਦੇ ਚੱਲਦੇ ਉਹ ਬਚ ਨਹੀਂ ਸਕਦੇ, ਸਬੂਤਾਂ ਨੂੰ ਫੇਸ ਨਹੀਂ ਕਰ ਸਕਦੇ, ਇਹਨਾਂ ਸਬੂਤਾਂ ਦਾ ਜਵਾਬ ਨਹੀਂ ਦੇ ਸਕਦੇ, ਇਸ ਕਰਕੇ ਉਹ ਅਰੈਸਟ ਹੋਣਗੇ। ਮੈਨੂੰ Arvind Kajriwal ਜੀ ਦੇ ਇੱਕ ਨਜ਼ਦੀਕੀ ਸਾਥੀ, ਜਿਹੜੇ ਉਹਨਾਂ ਤੋਂ 2 ਨੰਬਰ ਮੰਨੇ ਜਾਂਦੇ ਨੇ, ਉਹਨਾਂ ਨੇ ਦੱਸਿਆ ਕਿ Arvind Kajriwal ਜੀ 2-3 ਦਿਨਾਂ ਦੇ ਅੰਦਰ ਅੰਦਰ ਇੱਕ ਮੀਟਿੰਗ ਬੁਲਾ ਰਹੇ ਐਮਐਲਏਆਂ ਦੀ। ਉਸ ਦੇ ਅੰਦਰ ਉਹ ਆਪਣੀ ਧਰਮ ਪਤਨੀ ਨੂੰ ਫਿਰ ਤੋਂ ਕੋਸ਼ਿਸ਼ ਕਰ ਰਹੇ ਨੇ ਮੁੱਖ ਮੰਤਰੀ ਬਣਵਾਉਣ ਦੀ, ਔਰ ਅਗਰ ਸਭ ਨੇ ਸਹਿਮਤੀ ਦੇ ਦਿੱਤੀ, ਉਹ ਇਸ ਗੱਲ ਦਾ ਰੋਣਾ ਧੋਣਾ ਕਰਨਗੇ ਕਿ ਦੇਖੋ ਮੇਰੇ ਤੇ ਵਿਪਤਾ ਆ ਗਈ ਆ, ਤੇ ਫਿਰ ਉਹ ਆਪਣੀ ਧਰਮ ਪਤਨੀ ਨੂੰ ਪਹਿਲਾਂ ਮੁੱਖ ਮੰਤਰੀ ਬਣਵਾਉਣਗੇ ਤੇ ਫਿਰ ਈਡੀ ਦੇ ਸਾਹਮਣੇ ਪੇਸ਼ ਹੋਣਗੇ। ਹਾਲਾਤ ਇਹ ਬਣ ਗਏ ਨੇ ਅੱਜ ਕੱਲ ਕਿ Arvind Kajriwal ਜੀ ਆਪਣੀ ਧਰਮ ਪਤਨੀ ਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਸਾਰੀ ਲੜਾਈ ਲੜਦੇ ਪਏ ਆ, ਪ੍ਰਦਰਸ਼ਨ ਕਰਕੇ ਲੋਕਾਂ ਦਾ ਧਿਆਨ ਹਟਾ ਰਹੇ ਨੇ।